Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂਐਸਏ ਟਾਈਮਜ਼ ਵਿੱਚ ਬਹੁਤ ਬਹੁਤ ਸਵਾਗਤ ਤੇ ਹਾਜ਼ਰ ਹਾਂ। ਅੱਜ ਚਾਰਲੀ ਕਿਰਕ ਦਾ ਕਥਿਤ ਕਾਤਲ ਗ੍ਰਿਫਤਾਰ ਕੀਤਾ ਗਿਆ, ਉਹਦੀ ਪਹਿਚਾਣ ਹੋਈ, ਉਹਦੇ ਬਾਰੇ ਗੱਲਬਾਤ ਕਰਨੀ ਹੈ। ਦੂਜਾ, ਰਿਪਬਲਿਕਨਾਂ ਨੇ ਸੈਨੇਟ ਦਾ ਨਿਯਮ ਬਦਲਿਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੀਜਾ, ਅਮਰੀਕਾ ਦੇ ਵਿੱਚ ਹੈੱਲਥ ਇੰਸ਼ੋਰੈਂਸ ਮਹਿੰਗਾ ਹੋ ਰਿਹਾ। ਚੌਥੀ ਗੱਲਬਾਤ ਕਰਨੀ ਹੈ, ਡਿਪਾਰਟਮੈਂਟ ਆਫ ਜਸਟਿਸ ਨੇ ਊਬਰ, ਜਿਹੜੀ ਰਾਈਡ ਹੇਲਿੰਗ ਕੰਪਨੀ, ਉਹਨੂੰ ਸੂ ਕੀਤਾ ਤੇ ਆਖਰ ਦੇ ਵਿੱਚ ਪੀਅਰਸ ਕਾਉਂਟੀ ਦੇ ਵਿੱਚ ਮਾਸ ਸ਼ੂਟਿੰਗ ਦੀ ਸਕੀਮ ਬਣਾਉਂਦਾ ਇੱਕ ਤੇਰਾਂ ਸਾਲਾਂ ਦਾ ਨੌਜਵਾਨ ਗ੍ਰਿਫਤਾਰ ਕੀਤਾ ਗਿਆ, ਉਹਦੇ ਬਾਰੇ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ ਜਿਹੜਾ ਬਹੁਤ ਵੱਡਾ ਚਰਚਿਤ ਕਤਲ ਹੋਇਆ ਉੱਥੇ ਉਹਦਾ, ਉਸ ਮਾਮਲੇ ਦੇ ਵਿੱਚ ਅਥਾਰਟੀਜ਼ ਨੇ ਜਿਹੜਾ ਇੱਕ ਟੇਲਰ ਰੋਬਿਨਸਨ ਬਾਈ ਸਾਲ ਦਾ ਵਿਅਕਤੀ ਆ, ਉਹਨੂੰ ਨਾਮਜ਼ਦ ਕੀਤਾ। ਯੂਟਾ ਦਾ ਰਹਿਣ ਵਾਲਾ ਆ ਤੇ ਇਹਨੂੰ ਚਾਰਲੀ ਕਿਰਕ ਦੀ ਜਿਹੜੀ ਹੱਤਿਆ ਸੀ ਉਸ ਮਾਮਲੇ ਦੇ ਵਿੱਚ ਸ਼ੱਕੀ ਸਮਝਿਆ ਜਾ ਰਿਹਾ, ਕਥਿਤ ਕਾਤਲ ਸਮਝਿਆ ਜਾ ਰਿਹਾ, ਸਸਪੈਕਟ ਆ ਇਹ। ਹੁਣ ਇਹ ਜਿਹੜਾ ਇੱਕ ਪਰਿਵਾਰ, ਕਿਉਂਕਿ ਕੱਲ੍ਹ ਆਪਾਂ ਜਾਣਦੇ ਹਾਂ ਲਗਾਤਾਰ ਇਸ ਮਾਮਲੇ ਦੇ ਉੱਤੇ ਅਪਡੇਟ ਆ ਰਹੀਆਂ ਸੀ, ਬੁੱਧਵਾਰ ਦਾ ਇਹ ਕਤਲ ਹੋਇਆ, ਉਹਦੇ ਤੋਂ ਬਾਅਦ ਜਿਹੜੀ ਹੁਣ ਲੇਟੈਸਟ ਇੱਕ ਵੀਡੀਓ ਜਾਰੀ ਕੀਤੀ ਸੀ, ਇੱਕ ਵਿਅਕਤੀ ਸਾਹਮਣੇ ਉਹਦੇ ਛੱਤ ਦੇ ਉੱਤੇ ਆ ਤੇ ਉੱਥੋਂ ਛਾਲ ਮਾਰ ਕੇ ਗਨ ਸਿੱਟ ਕੇ ਤੇ ਉੱਥੋਂ ਭੱਜਦਾ ਆ, ਉਹਦਾ ਜਿਹੜਾ ਸਾਰਾ ਹੁਲੀਆ ਤੇ ਉਹ ਸਾਰਾ ਕੁਝ ਜਾਰੀ ਕੀਤਾ ਗਿਆ ਸੀ। ਉਸ ਤੋਂ ਬਾਅਦ ਇਹ ਜਿਹੜਾ ਵਿਅਕਤੀ ਮੰਨਿਆ ਜਾ ਰਿਹਾ ਜਾਂ ਗ੍ਰਿਫਤਾਰ ਕੀਤਾ ਗਿਆ ਆ, ਟਾਇਲਰ ਰੋਬਿਨਸਨ, ਇਹਦੇ ਫੈਮਿਲੀ ਫਰੈਂਡ ਨੇ ਉਹਨੂੰ ਪਛਾਣਿਆ ਵੀ ਇਹ ਤੇ ਇਹ ਟਾਇਲਰ ਰੋਬਿਨਸਨ, ਤੇ ਉਹਨੇ ਫਿਰ ਦੱਸਿਆ ਵੀ ਇਹ ਫੋਟੋ ਤੇ ਵੀਡੀਓ ਦੇਖ ਕੇ ਜਿਹੜੀਆਂ ਲਾ ਐਨਫੋਰਸਮੈਂਟ ਰਿਲੀਜ਼ ਕੀਤੀਆਂ ਸੀ, ਉਸ ਤੋਂ ਬਾਅਦ ਇਹਨੂੰ ਫੜਿਆ ਗਿਆ। ਯੂਟਾ ਦੇ ਜਿਹੜੇ ਗਵਰਨਰ ਨੇ ਸਪੈਂਸਰ ਕਾਕਸ, ਉਹਨਾਂ ਨੇ ਅਨਾਉਂਸ ਕੀਤਾ ਇਹ ਅੱਜ ਸਵੇਰੇ, ਜਦੋਂ ਫਰਾਈਡੇ, ਅੱਜ ਸ਼ੁੱਕਰਵਾਰ ਸਵੇਰੇ ਅਨਾਉਂਸ ਕੀਤਾ, ਇੱਕ ਪ੍ਰੈਸ ਕਾਨਫਰੰਸ ਕੀਤੀ ਅਰਲੀ ਮਾਰਨਿੰਗ, ਤੇ ਉਹਦੇ ਵਿੱਚ ਉਹਨਾਂ ਨੇ ਅਨਾਉਂਸ ਕੀਤਾ ਕਿ ਉਹਦੇ ਕਥਿਤ ਕਾਤਲ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹ ਤੋਂ ਪਹਿਲਾਂ ਰਾਸ਼ਟਰਪਤੀ ਟਰੰਪ ਦਾ ਬਿਆਨ ਆਇਆ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਉਹ ਸਾਡੀ ਕਸਟਡੀ ਦੇ ਵਿੱਚ ਹੈ, ਅਸੀਂ ਉਹਨੂੰ ਫੜ ਲਿਆ, ਪਰ ਉਹ ਕੌਣ ਆ, ਕੀ ਆ, ਉਹਦਾ ਨਾਮ ਵਗੈਰਾ ਕੁਝ ਵੀ ਨਹੀਂ ਸੀ ਦੱਸਿਆ ਗਿਆ। ਫੌਕਸ ਐਂਡ ਫਰੈਂਡਸ ਦੇ ਵਿੱਚ ਜਦੋਂ ਪ੍ਰੈਜ਼ੀਡੈਂਟ ਟਰੰਪ ਗੱਲ ਕਰ ਰਹੇ ਸੀ, ਉਹਨਾਂ ਨੇ ਕਿਹਾ ਸੀ ਕਿ with high degree of certainty ਜਿਹੜਾ ਸਸਪੈਕਟ ਆ ਉਹ ਸਾਡੇ ਕਸਟਡੀ ਦੇ ਵਿੱਚ ਆ। ਲਾ ਐਨਫੋਰਸਮੈਂਟ ਨੇ ਬਹੁਤ ਜ਼ਿਆਦਾ ਐਫਰਟ ਕੀਤੇ ਔਰ ਜਿੱਥੇ ਰਾਸ਼ਟਰਪਤੀ ਟਰੰਪ ਨੇ ਕ੍ਰੈਡਿਟ ਦਿੱਤਾ ਲੋਕਲ ਪੁਲਿਸ ਨੂੰ, ਗਵਰਨਰ ਨੂੰ ਤੇ ਫੈਡਰਲ ਅਥਾਰਟੀਜ਼ ਨੂੰ ਕਿ ਜਿਸ ਤਰੀਕੇ ਨਾਲ ਇਕੱਠੇ ਹੋ ਕੇ ਉਹਨਾਂ ਨੇ ਇਸ ਕੇਸ ਦੇ ਉੱਤੇ ਕੰਮ ਕੀਤਾ। ਚਾਰਲੀ ਕਿਰਕ ਨੂੰ ਗੋਲੀ ਮਾਰੀ ਗਈ ਸੀ ਬੁੱਧਵਾਰ ਨੂੰ, ਉਹਦੀ ਮੌਤ ਹੋ ਗਈ ਸੀ ਜਦੋਂ ਆਊਟਡੋਰ ਇਵੈਂਟ ਇੱਕ ਯੂਟਾ ਵੈਲੀ ਯੂਨੀਵਰਸਿਟੀ ਔਰਮ ਦੇ ਵਿੱਚ ਆਪਣਾ ਭਾਸ਼ਣ ਦੇ ਰਿਹਾ ਸੀ ਉਸ ਵੇਲੇ। ਕਿਰਕ ਇਕੱਤੀ ਸਾਲ ਦੀ ਉਮਰ ਸੀਗੀ, ਬਹੁਤ ਵੱਡਾ ਕੰਜ਼ਰਵੇਟਿਵ ਲੀਡਰ, ਬਾਰ-ਬਾਰ ਅਸੀਂ ਇਸ ਗੱਲ ਦਾ ਜ਼ਿਕਰ ਕਰ ਚੁੱਕੇ, ਕੰਜ਼ਰਵੇਟਿਵ ਐਕਟਿਵਿਸਟ ਸੀਗਾ, ਜਿਹੜੀ ਉਹਦੀ ਆਨਲਾਈਨ ਪ੍ਰੈਜ਼ੈਂਸ ਬਹੁਤ ਜ਼ਿਆਦਾ ਸੀ, ਮਿਲੀਅਨ ਦੇ ਵਿੱਚ ਟਿਕਟੌਕ ਤੇ ਉਹਦੇ ਹੋਰ ਇੱਧਰ ਉੱਧਰ ਐਕਸ ਦੇ ਉੱਤੇ ਫਾਲੋਅਰ ਸੀਗੇ। Turning point U S A ਨੇ ਅਠਾਰਾਂ ਸਾਲਾਂ ਦੇ ਨੇ ਬਣਾ ਲਈ ਸੀ ਜਿਹੜੀ ਰੈਪੂਟੇਸ਼ਨ ਆ ਇਹਦੀ। ਟਰਨਿੰਗ ਪੁਆਇੰਟ ਯੂ ਐਸ ਜਿਹੜੀ ਆਰਗੇਨਾਈਜੇਸ਼ਨ ਸੀਗੀ, ਇੱਕ ਯੂਥ ਫੋਕਸਡ ਕੰਜ਼ਰਵੇਟਿਵ ਗਰੁੱਪ ਜਿਹੜਾ ਇਹਨੇ ਬਣਾਇਆ ਸੀਗਾ। ਸੋ ਪੋਲੀਟੀਕਲ ਟਾਈਜ਼ ਬਹੁਤ ਸੀਗੀਆਂ, ਰਾਸ਼ਟਰਪਤੀ ਟਰੰਪ ਦੇ ਬਹੁਤ ਨੇੜੇ ਸੀ, ਉਪ ਰਾਸ਼ਟਰਪਤੀ ਜੇਡੀ ਵੈਂਸ ਦਾ ਇਹ ਮਤਲਬ ਨਿੱਜੀ ਦੋਸਤ ਕਹਿ ਲਓ, ਬਹੁਤ ਨੇੜੇ ਦੀ ਸਾਂਝ ਸੀ ਉਹਦੇ ਨਾਲ।
ਉਹਦੀ ਆਇਡੈਂਟੀਫਿਕੇਸ਼ਨ ਦੋ ਦਿਨ ਬਾਅਦ ਸਾਹਮਣੇ ਆਈ ਸੀ। ਜਿਹੜਾ ਬੰਦੇ ਨੇ ਗੋਲੀ ਮਾਰੀ ਹੈ, ਉਹਨੂੰ ਜਦੋਂ ਪਛਾਣਿਆ ਗਿਆ ਤੇ ਉਹਦਾ ਜਿਹੜਾ ਪਛਾਣਿਆ ਗਿਆ, ਮਤਲਬ ਉਹਦਾ ਹੁਲੀਆ ਦੱਸਿਆ ਗਿਆ ਤੇ ਪੂਰੇ ਦੇਸ਼ ਦੇ ਵਿੱਚ ਇਹ ਮਤਲਬ ਇੱਕ ਕਹਿ ਲਓ ਕਿ ਉਹਦਾ ਉਹ ਸਾਰੇ ਦਾ ਸਾਰਾ ਫੈਲ ਗਿਆ ਤੇ ਉਹਦੇ ਤੋਂ ਬਾਅਦ ਇਹ ਪਤਾ ਲੱਗਿਆ। ਸੋ ਵੀਡੀਓ ਜਿਹੜੀ ਆਈ ਸੀ, ਉਹਦੇ 'ਚ ਇੱਕ ਵਿਅਕਤੀ ਜਿਹੜਾ ਛੱਤ ਤੋਂ ਦੌੜਦਾ ਆ ਗਰਾਊਂਡ ਦੇ ਉੱਤੇ, ਫਿਰ ਉਹ ਥੱਲੇ ਛਾਲ ਮਾਰਦਾ ਆ ਤੇ ਉਹ ਜਿਹੜੇ ਝਾੜੀਆਂ ਜੀਆਂ ਦੇ ਵਿੱਚ ਫਿਰ ਅੱਗੇ ਨੂੰ ਚਲੇ ਜਾਂਦਾ ਆ। ਜਿਹੜੀ ਰਾਈਫਲ ਆ, ਉਹ ਉਹ ਸੀ ਵੈਪਨ ਜਿਹਦੇ ਨਾਲ ਇਹ ਮਰਡਰ ਹੋਇਆ ਸੀ। ਤੇ ਉਹਦੀ ਡਿਸਕ੍ਰਿਪਸ਼ਨ ਜਿਹੜੀ ਜਦੋਂ ਦੱਸੀ ਗਈ ਉਹਨੇ ਕਿ ਜਿਹੜੀ ਕਾਲੇ ਰੰਗ ਦੀ ਪੂਰੀਆਂ ਬਾਹਾਂ ਦੀ ਟੀ-ਸ਼ਰਟ ਪਾਈ ਸੀ ਤੇ ਅਮਰੀਕਾ ਦਾ ਫਲੈਗ ਤੇ ਉਹਦੇ ਤੇ ਈਗਲ ਦਾ ਡਿਜ਼ਾਈਨ ਸੀਗਾ, ਬੇਸਬਾਲ ਕੈਪ ਸੀ, ਟਰਾਇੰਗਲ ਜਿਹੜਾ ਸਿੰਬਲ ਸੀ ਉਹਦੇ ਉੱਤੇ, ਸਨਗਲਾਸ ਸੀ। ਸੋ ਉਹ ਸਾਰੇ ਕੁਝ ਦੇ ਨਾਲ ਉਹਨੂੰ ਫੜ ਲਿਆ ਗਿਆ ਤੇ ਹੁਣ ਇਸ ਚੀਜ਼ ਦੀ ਪ੍ਰਸ਼ੰਸਾ ਕੀਤੀ ਜਾ ਰਹੀ। ਉਹਦਾ ਮੋਟਿਵ ਕੀ ਸੀ, ਕੌਣ ਆ, ਕਿਉਂ ਕੀਤਾ, ਇਹਦੇ ਬਾਰੇ ਹੁਣ ਜਿੱਦਾਂ ਜਿੱਦਾਂ ਸਮਾਂ ਲੰਘਦਾ ਗੱਲਾਂ ਬਾਤਾਂ ਸਾਹਮਣੇ ਆਉਣਗੀਆਂ। ਜਿਹੜੇ ਰਿਪਬਲਿਕਨ ਨੇ, ਇਹਨਾਂ ਨੇ ਨਿਊਕਲੀਅਰ ਆਪਸ਼ਨ ਇੱਕ ਕਾਨੂੰਨ ਆ, ਇਹਨੂੰ ਯੂਜ਼ ਕੀਤਾ, ਜਿਹੜਾ ਸੈਨੇਟ ਦਾ ਰੂਲ ਚੇਂਜ ਕਰ ਦਿੱਤਾ ਇਹਨਾਂ ਨੇ ਜਿਹੜੀਆਂ ਨੋਮੀਨੇਸ਼ਨ। ਜਦੋਂ ਹੁਣ ਕੰਜ਼ਰਵੇਟਿਵ ਜਿਹੜੀ ਆਪਣੀ ਰਿਪਬਲਿਕਨ ਸਰਕਾਰ ਆ, ਇਹਦੇ ਵਿੱਚ ਬਹੁਤ ਸਾਰੀਆਂ ਨੋਮੀਨੇਸ਼ਨ ਹੁੰਦੀਆਂ, ਜਦੋਂ ਰਾਸ਼ਟਰਪਤੀ ਜਾਂ ਇਹ ਨੋਮੀਨੇਟ ਕਰਦੇ ਕਿ ਇਹਨੂੰ ਇਹਦਾ ਮੁਖੀ ਲਾਉਣਾ, ਇਹਨੂੰ ਆਹ ਕਰਨਾ, ਇਹਨੂੰ ਆਹ ਕਰਨਾ। ਉਹਦੇ ਲਈ ਫਿਰ ਇੱਕ ਪ੍ਰੋਸੈਸ ਆ, ਉਸ ਪ੍ਰੋਸੈਸ ਦੇ ਵਿੱਚ ਜ਼ਿਆਦਾ ਵੋਟਾਂ ਚਾਹੀਦੀਆਂ। ਇੱਕ ਇੱਕ ਕਰਕੇ ਸਾਰਿਆਂ ਨੂੰ ਦੇਖਿਆ ਜਾਂਦਾ ਵੀ ਇਹਨੂੰ ਮਨਜ਼ੂਰੀ ਦੇਣੀ ਆ ਜਾਂ ਨਹੀਂ ਦੇਣੀ। ਜਿਹੜੀ ਇਹ ਜਿਹੜੀ ਤਬਦੀਲੀ ਕੀਤੀ ਗਈ ਆ, ਇਹ ਤਰਵੰਜਾ ਪੰਤਾਲੀ ਦੇ ਫਰਕ ਦੇ ਨਾਲ ਪਾਰਟੀ ਲਾਈਨ ਦੇ ਉੱਤੇ ਤਬਦੀਲੀ ਕੀਤੀ ਗਈ ਆ। ਤਬਦੀਲੀ ਇਹ ਆ ਕਿ ਹੁਣ ਸੈਨੇਟ ਜਿਹੜੇ ਕਿੰਨੇ ਸਾਰੇ ਨੋਮੀਨੀ ਇੱਕੋ ਵੇਲੇ ਕਨਫਰਮ ਕਰ ਸਕਦਾ। ਜਦੋਂ ਮੰਨ ਲਓ ਕਿਸੇ ਨੂੰ ਲਾਉਣਾ, ਹਾਲਾਂਕਿ ਜਿਹੜੀਆਂ ਵੱਡੇ ਅਹੁਦੇ ਆ ਉਹਨਾਂ ਦੇ ਉੱਤੇ ਇਹ ਰੂਲ ਨਹੀਂ ਲਾਗੂ ਹੁੰਦਾ, ਜਿਵੇਂ ਜਿਹੜੇ ਕੋਈ ਕੋਈ ਕੈਬਨਿਟ ਮੈਂਬਰ ਲਾਉਣਾ, ਕਿਸੇ ਨੂੰ ਸੁਪਰੀਮ ਕੋਰਟ ਦਾ ਜੱਜ ਲਾਉਣਾ ਜਾਂ ਫੈਡਰਲ ਜੱਜ ਲਾਉਣਾ ਆ, ਉਸ ਮਾਮਲੇ ਦੇ ਵਿੱਚ ਨਹੀਂ ਇਹ ਅਪਲਾਈ ਹੁੰਦਾ। ਦੂਜੀਆਂ ਜਿਹੜੀਆਂ ਸਾਰੀਆਂ ਇਹ ਤੋਂ ਹੇਠਲੀਆਂ ਪੋਜੀਸ਼ਨਸ ਨੇ ਜਿੱਥੇ ਨੋਮੀਨੇਟ ਕੀਤਾ ਜਾਂਦਾ, ਉਹ ਜਿਹੜੀ ਨੋਮੀਨੇਸ਼ਨ ਹੁੰਦੀ ਆ ਉਹ ਸੈਨੇਟ ਦੇ ਕੋਲ ਆਉਂਦੀ ਆ। ਸੈਨੇਟ ਉਹਨੂੰ ਫਿਰ ਇੱਕ ਇੱਕ ਕਰਕੇ ਦੇਖਦੀ ਆ ਵੀ ਇਹ ਕੌਣ ਆ, ਮਨਜ਼ੂਰ ਕਰਨਾ, ਨਹੀਂ ਮਨਜ਼ੂਰ ਕਰਨਾ। ਸੈਨੇਟ ਜਿਹਦੇ ਵਿੱਚ ਰਿਪਬਲਿਕਨ ਵੀ ਸ਼ਾਮਲ ਨੇ, ਦੋਵੇਂ ਧਿਰਾਂ ਦੇਖ ਕੇ ਫਿਰ ਬਹੁਮਤ ਦੇ ਨਾਲ ਉੱਥੇ ਫੈਸਲਾ ਕੀਤਾ ਜਾਂਦਾ। ਹੁਣ ਜਿਹੜੀਆਂ cabinet member, supreme court justices ਜਾਂ ਫੈਡਰਲ ਜੱਜ, ਉਹਨਾਂ ਦੇ ਉੱਤੇ ਤੇ ਪਹਿਲਾਂ ਵਾਂਗੂ ਉੱਦਾਂ ਹੀ ਹੋਣਾ। ਜਿਹੜਾ ਰਿਪਬਲਿਕਨ ਇਹ ਕਹਿੰਦੇ ਆ ਕਿ ਜਿਹੜੇ ਡੈਮੋਕ੍ਰੈਟ ਆ, ਇਹ ਜਾਣ ਬੁੱਝ ਕੇ ਉਹਦੀਆਂ ਜਿਹੜੀਆਂ ਡੋਨਲਡ ਟਰੰਪ ਦੀਆਂ ਨੋਮੀਨੀ ਨੋਮੀਨੀਜ਼ ਨੇ ਉਹਦੇ, ਉਹਨੂੰ ਜਾਣ ਬੁੱਝ ਕੇ ਸਲੋਅ ਕਰਦੇ ਆ ਤੇ ਇਹਦੇ ਨਾਲ ਬੈਕਲੌਗ ਬਣੀ ਜਾਂਦਾ ਵੀ ਇਦਾਂ ਤੇ ਇੱਕ ਇੱਕ ਨੂੰ ਮਨਜ਼ੂਰੀ ਦੇਣ ਲੱਗੇ ਤੇ ਸਾਲਾਂ ਦੇ ਸਾਲ ਲੱਗ ਜਾਣੇ ਆ। ਡੈਮੋਕ੍ਰੈਟ ਇਹ ਕਹਿੰਦੇ ਆ ਵੀ ਜਿਹੜੀ ਇਹ ਡੋਨਲਡ ਟਰੰਪ ਨੋਮੀਨੇਸ਼ਨ ਕਰਦਾ ਜਿਹਨਾਂ ਵਿਅਕਤੀਆਂ ਦੀ, ਉਹ ਹੁੰਦੇ ਹੀ ਇੰਨੇ ਮਾੜੇ ਆ ਕਿ ਸਾਨੂੰ ਦੇਖਣਾ ਪੈਂਦਾ ਵੀ ਉਹਦੇ ਬਾਰੇ ਸਾਰਾ ਕੁਝ ਹਿਸਾਬ ਕਿਤਾਬ ਤੋਂ ਬਾਅਦ ਫੈਸਲਾ ਕਰਨਾ ਪੈਂਦਾ। ਹਿਸਟੋਰੀਕਲੀ ਬੈਡ ਕਿਹਾ ਉਹਨਾਂ ਨੇ ਕਿ ਇੰਨੇ ਮਾੜੇ ਬੰਦੇ ਪਹਿਲਾਂ ਆਏ ਕਦੇ ਨਹੀਂ ਅਮਰੀਕਾ ਦੇ ਪ੍ਰਸ਼ਾਸਨ ਦੇ ਵਿੱਚ। ਹੁਣ ਦੋਵਾਂ ਸਾਈਡਸ ਨੇ ਜਿਹੜੀ ਕੋਸ਼ਿਸ਼ ਕੀਤੀ ਸੀ ਕਿਸੇ ਨੈਗੋਸ਼ੀਏਸ਼ਨ ਦੇ ਉੱਤੇ ਪਹੁੰਚਣ ਦੀ, ਪਰ ਜਿਹੜੀ ਬਾਈਪਾਰਟੀਸਨ ਡੀਲ ਸੀਗੀ ਦੋਵਾਂ ਪਾਰਟੀਆਂ ਦੇ, ਆਖਰੀ ਮੌਕੇ ਦੇ ਉੱਤੇ ਕੋਲੈਪਸ ਹੋ ਗਈ। ਡੈਮੋਕਰੈਟਸ ਨੇ ਸਭ ਤੋਂ ਪਹਿਲਾਂ ਇਹ ਨਿਊਕਲੀਅਰ ਆਪਸ਼ਨ ਯੂਜ਼ ਕੀਤੀ ਸੀ ਵੀਹ ਸੌ ਤੇਰਾਂ ਦੇ ਵਿੱਚ ਆਪਣੇ ਬਹੁਤ ਸਾਰੇ ਨੋਮੀਨੀਜ਼ ਬਾਰੇ। ਮੰਨ ਲਓ ਹਿਊਮਨ ਐਂਡ ਹੈਲਥ ਸਰਵਿਸਿਜ਼ ਦਾ ਮੁਖੀ ਲਾਉਣਾ ਜੇ ਆਰ ਐਫ ਕੈਨੇਡੀ ਨੂੰ, ਉਹਨੂੰ ਚੁਣਨਾ ਤਾਂ ਰਾਸ਼ਟਰਪਤੀ ਟਰੰਪ ਨੇ ਆ। ਉਹਨੂੰ ਚੁਣਨ ਤੋਂ ਬਾਅਦ ਸੈਨੇਟ ਦੇ ਵਿੱਚ ਪੇ ਉਹਦੀ ਉਹਦੀ ਕਨਫਰਮੇਸ਼ਨ ਉਹਨੇ ਕਰਨੀ ਆ। ਉਹ ਚੀਜ਼ਾਂ ਤਾਂ ਅਜੇ ਵੀ ਇਹਦੇ ਵਿੱਚੋਂ ਬਾਹਰ ਨੇ ਜਿਹੜੀਆਂ ਉਸ ਲੈਵਲ ਦੀਆਂ, ਕੈਬਨਿਟ ਲੈਵਲ ਦੀਆਂ ਨੇ। ਉਹ ਤੋਂ ਹੇਠਲੀਆਂ ਜਿਹੜੀਆਂ ਪੋਜੀਸ਼ਨਸ ਨੇ, ਉੱਥੇ ਫਿਰ ਇੱਕ ਇੱਕ ਨੂੰ ਨਹੀਂ ਕਰਨ ਦੀ ਲੋੜ। ਹੁਣ ਕੀ ਕਰਨਗੇ? ਇਹ ਇਕੱਠਿਆਂ ਨੂੰ ਹੀ ਕਰ ਦੇਣਗੇ। ਤੇਰਾਂ ਦੇ ਵਿੱਚ ਡੈਮੋਕ੍ਰੈਟ ਨੇ ਯੂਜ਼ ਕੀਤੀ ਸੀਗੀ, ਰਿਪਬਲਿਕਨ ਨੇ ਸਤਾਰਾਂ ਦੇ ਵਿੱਚ ਇਹਨੂੰ ਐਕਸਪੈਂਡ ਕਰ ਦਿੱਤਾ ਸੁਪਰੀਮ ਕੋਰਟ ਦੀ ਨੋਮੀਨੇਸ਼ਨਸ ਦੇ ਲਈ ਤੇ ਜਿਹੜਾ ਡਿਬੇਟ ਟਾਈਮ ਕੱਟ ਕਰ ਦਿੱਤਾ ਵੀਹ ਸੌ ਉੱਨੀ ਦੇ ਵਿੱਚ। ਹੁਣ ਇਮੀਡੀਏਟ ਇਫੈਕਟ ਦੇ ਨਾਲ ਜਿਹੜੇ ਸੈਨੇਟ ਮੈਜੋਰਿਟੀ ਲੀਡਰ ਨੇ ਜੌਨ ਥਿਊਨ, ਉਹਨਾਂ ਨੇ ਜਿਹੜੀਆਂ ਅਠਤਾਲੀ ਨੋਮੀਨੀਜ਼ ਲਾਈਨ ਅਪ ਕਰ ਦਿੱਤੇ ਇਕੱਠੇ, ਅਠਤਾਲੀ E P A defence ambassadors, ਜਿਹਦੇ ਵਿੱਚ ਆਹ ਕੈਲਿਸਟਾ ਗ੍ਰੀਨਿਚ ਆ ਤੇ ਕਿੰਬਰਲੇ ਗਿਲਫੋਲ ਆ, ਇਹ ਸਾਰਿਆਂ ਨੂੰ ਉਹਦੇ ਵਿੱਚ ਇਕੱਠੇ ਹੀ ਕਨਫਰਮ ਕਰ ਦਿੱਤਾ। ਭਵਿੱਖ ਦਾ ਇਹ ਆ ਕਿ ਡੈਮੋਕਰੈਟਸ ਨੇ ਜਿਹੜੀ ਵਾਰਨਿੰਗ ਦਿੱਤੀ ਆ ਕਿ ਇਹਦੇ ਨਾਲ ਜਿਹੜੀ ਓਵਰਸਾਈਟ ਘਟਾ ਦੋਗੇ ਜੇ ਤੁਸੀਂ, ਤੇ ਇਹਦੇ ਨਾਲ ਬੈਕਫਾਇਰ ਹੋ ਸਕਦਾ ਜਦੋਂ ਡੈਮੋਕਰੈਟ ਪ੍ਰੈਜ਼ੀਡੈਂਟ ਹੋਇਆ। ਰਿਪਬਲਿਕਨ ਆਰਗੂ ਕਰਦੇ ਆ ਕਿ ਇਹਦੇ ਨਾਲ ਜਿਹੜੀ ਸੈਨੇਟ ਦੀ ਐਫੀਸ਼ੀਐਂਸੀ ਆ ਉਹ ਵੱਧਦੀ ਆ, ਵੀ ਇਹ ਨਹੀਂ ਤੁਸੀਂ ਕਿੰਨਾ ਕਿੰਨਾ ਚਿਰ ਇਕੱਲੇ ਇਕੱਲੇ ਉਡੀਕ ਕਰੀ ਜਾਓ, ਇਕੱਠੇ ਦੇ ਉੱਤੇ ਹੀ ਜਿਹੜਾ ਫੈਸਲਾ ਕਰ ਸਕਦੇ। ਸੋ ਸੈਨੇਟ ਨੇ ਜਿਹੜਾ ਰੂਲ ਆ, ਹੁਣ ਸੈਨੇਟ ਦੇ ਵਿੱਚ ਕਿਸੇ ਵਿਅਕਤੀ ਨੂੰ ਅਪਰੂਵ ਕਰਨਾ, ਉਹਨੂੰ ਮਨਜ਼ੂਰੀ ਦੇਣੀ, ਜਿਹਨੂੰ ਪ੍ਰੈਜ਼ੀਡੈਂਟ ਟਰੰਪ ਨੇ ਚੁਣਿਆ ਆ, ਉਹ ਸੈਨੇਟ ਦੇ ਲਈ ਕੰਮ ਸੌਖਾ ਹੋ ਗਿਆ। ਇਹ ਤੋਂ ਪਹਿਲਾਂ ਉਹਨੂੰ ਇੱਕ ਇੱਕ ਕਰਕੇ ਵੋਟ ਹੋਣੀ ਹੁੰਦੀ ਸੀ ਤੇ ਟਾਈਮ ਬਹੁਤ ਜ਼ਿਆਦਾ ਲੱਗਦਾ ਸੀ। ਹੁਣ ਜਿਹੜੀ ਆ ਸਾਰਿਆਂ ਨੂੰ ਇਕੱਠਿਆਂ ਨੂੰ ਅਪਰੂਵਲ ਦਿੱਤੀ ਜਾ ਸਕਦੀ ਆ। ਬਹੁਤ ਮਹੱਤਵਪੂਰਨ ਜੌਬਸ ਜਿਹੜੀਆਂ ਜਿਵੇਂ ਕੈਬਨਿਟਰੀ ਨੇ ਜਾਂ ਜੱਜਸ ਨੇ, ਸੁਪਰੀਮ ਕੋਰਟ ਆ, ਉਹਨਾਂ ਦੇ ਮਾਮਲੇ ਨੂੰ ਛੱਡ ਕੇ ਜਿਹੜਾ ਇਹ ਹੁਣ ਇੱਕ ਵੱਡੀ ਚੇਂਜ ਕੀਤੀ ਗਈ ਹੈ। ਅਗਲੀ ਗੱਲਬਾਤ ਅਮਰੀਕਾ ਦੇ ਵਿੱਚ ਜਿਹੜਾ ਹੈੱਲਥ ਇੰਸ਼ੋਰੈਂਸ ਆ ਉਹਦੇ ਸੰਬੰਧ ਦੇ ਵਿੱਚ। ਹੈੱਲਥ ਇੰਸ਼ੋਰੈਂਸ ਦੀ ਕਾਸਟ ਵੱਧ ਜਾਣੀ, ਅਮਰੀਕਾ 'ਚ ਹੈੱਲਥ ਇੰਸ਼ੋਰੈਂਸ ਮਹਿੰਗਾ ਹੋ ਜਾਣਾ ਆਉਣ ਵਾਲੇ ਸਮੇਂ ਦੇ ਵਿੱਚ। ਮੰਨਿਆ ਜਾ ਰਿਹਾ ਕਿ ਅਗਲੇ ਸਾਲ ਛੱਬੀ ਦੇ ਵਿੱਚ ਸਿਗਨੀਫੀਕੈਂਟਲੀ ਵੱਧ ਜਾਣਾ, ਪਤਾ ਲੱਗੂਗਾ ਵੀ ਵਧਿਆ। ਪ੍ਰਾਈਵੇਟ ਇੰਸ਼ੋਰੈਂਸ ਵੀ ਤੇ ਗਵਰਨਮੈਂਟ ਦੇ ਪਲਾਨ ਵੀ। ਜਿਹੜੇ ਓਬਾਮਾ ਕੇਅਰ ਆ, ਏ ਸੀ ਏ ਆ, ਉਹ ਜਿਹੜੇ ਸਾਰੇ ਯੂਜ਼ਰਸ ਨੇ ਉਹਨਾਂ ਦੇ ਉੱਤੇ ਬਹੁਤ ਵੱਡਾ ਅਸਰ ਪਊਗਾ। ਜਿਹੜੇ ਅਫੋਰਡੇਬਲ ਕੇਅਰ ਐਕਟ ਦੇ ਅਧੀਨ ਆਉਂਦੇ ਆ, ਕਵਰੇਜ ਅਫੋਰਡੇਬਲ ਕੇਅਰ ਐਕਟ ਜਾਣੀ ਏ ਸੀ ਏ ਦੇ ਅਧੀਨ ਲੈਂਦੇ ਆ, ਉਹ ਬਹੁਤ ਜ਼ਿਆਦਾ ਡਰਾਮੈਟਿਕ ਕਾਸਟ ਹਾਈਕ ਹੋਊਗੀ ਉਹਨਾਂ ਦੀ, ਮਤਲਬ ਜਿਹੜੀ ਪਤਾ ਲੱਗੂਗੀ ਕਿ ਕੀਮਤ ਵਧੀ ਆ ਇੱਕ ਵਾਰੀ, ਕਿਉਂਕਿ ਸਬਸਿਡੀਜ਼ ਹੁਣ ਖਤਮ ਹੋ ਜਾਣੀ ਆ। ਉਹਦੇ ਤੋਂ ਬਾਅਦ ਜਿਹੜੇ ਪ੍ਰੀਮੀਅਮ ਨੇ ਉਹ ਪਝੱਤਰ ਪਰਸੈਂਟ ਤੋਂ ਜ਼ਿਆਦਾ ਕੁਝ ਲੋਕਾਂ ਦੇ ਉੱਤੇ ਚਲੇ ਜਾਣੇ ਆ। ਪ੍ਰੀਮੀਅਮ ਕਿਉਂ ਵਧ ਰਹੇ ਆ? ਦੋ ਵੱਡੇ ਕਾਰਨ ਨੇ ਇਹਦੇ। ਇੱਕ ਤਾਂ ਜਿਹੜੀਆਂ ਵੱਡਾ ਕਾਰਨ ਇਹਦਾ ਦੱਸਿਆ ਜਾ ਰਿਹਾ, ਜਿਹੜੀਆਂ ਜੀ ਐਲ ਪੀ ਵਨ ਡਰੱਗਸ ਨੇ, ਜਿਹੜੀ ਓਬੈਸਿਟੀ ਵਾਲੀਆਂ ਡਰੱਗਸ ਨੇ, ਉਹ ਜਿਹੜੇ ਉਹਦੇ ਕਹਿ ਲਓ ਕਿ ਪੋਟੈਂਸ਼ੀਅਲ। ਦੂਜਾ ਇਹਦੇ ਟੈਰਿਫਸ ਨੇ ਜਿਹੜੇ ਫਾਰਮਾਸਿਊਟੀਕਲ ਡਰੱਗਸ, ਜੇ ਜਾਂ ਤਾਂ ਦਵਾਈ ਜਾਂ ਉਹਦੇ ਇਨਗਰੀਡੀਐਂਟਸ, ਉਹਦੇ ਵਿੱਚ ਪੈਣ ਵਾਲੇ ਜਿਹੜੇ ਚੀਜ਼ਾਂ ਨੇ, ਉਹ ਬਾਹਰੋਂ ਮੰਗਾਈਆਂ ਜਾਂਦੀਆਂ ਨੇ, ਉਹ ਦੋਵਾਂ ਦਾ। ਜਿਹੜੀਆਂ ਮੋਟਾਪੇ ਨਾਲ ਸੰਬੰਧਿਤ ਡਰੱਗਸ ਨੇ, ਇਹਨਾਂ ਦੀ ਵਰਤੋਂ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋਇਆ। G L P one drug, ਜਿਹਨੂੰ ਆਹ ਵਿਗੋਵੀ ਜਾਂ ਦੂਜੀ ਕਹੀ ਜਾਂਦੀ ਆ, ਆਪਣੇ ਜਿਹੜੀਆਂ ਕੁਝ ਹੋਰ ਹੈਗੀਆਂ ਨੇ, ਉਹ ਸਾਰੀਆਂ G L P one drugs ਦੇ ਵਿੱਚ ਬਾਨਵੇਂ ਪਰਸੈਂਟ ਵਾਧਾ ਹੋਇਆ ਤੇਈ ਚ, ਛਪੰਜਾ ਪਰਸੈਂਟ ਫੇਰ ਵਾਧਾ ਹੋ ਗਿਆ ਚੌਵੀ ਦੇ ਵਿੱਚ। ਤੇ ਇਹ ਮਹੀਨੇ ਦੀ ਅੱਠ ਸੌ ਡਾਲਰ ਦੀ ਦਵਾਈ ਆਉਂਦੀ ਆ ਜੇ ਤੁਸੀਂ ਇਹ ਜਿਹੜੀ ਇਹਦੇ ਨਾਲ ਪਤਲੇ ਹੋਣਾ ਹੋਵੇ। ਇੰਸ਼ੋਰਰ ਜਿਹੜੇ ਨੇ, ਉਹ ਇਸ ਵੇਲੇ ਬਹੁਤ ਸਾਰੇ ਜਿਹੜੇ ਇੰਸ਼ੋਰੈਂਸ ਕੰਪਨੀਆਂ ਆ, ਉਹ ਪਹਿਲੀਆਂ ਜਿਹੜੀਆਂ ਆਥੋਰਾਈਜੇਸ਼ਨ ਰਿਕੁਆਇਰਮੈਂਟ ਆ, ਜਿੱਦਾਂ ਅਪਰੂਵਲ ਕਵਰੇਜ ਤੋਂ ਪਹਿਲਾਂ ਜਾਂ ਉਹ ਸਾਰਾ ਕੁਝ ਉਹ ਵੀ ਵਿੱਚ ਐਡ ਕਰ ਰਹੇ ਆ ਵੀ ਪੇਸ਼ੈਂਟ ਨੂੰ ਕੁਝ ਹਾਲਤ, ਉਹਦੀ ਬਾਡੀ ਮਾਸ ਇੰਡੈਕਸ ਵੀ ਉਹ ਮੋਟਾ ਕਿੰਨਾ ਆ, ਥ੍ਰੈਸ਼ਹੋਲਡ ਉਹਦਾ। ਟੈਰਿਫ ਦੇ ਨਾਲ ਚੀਜ਼ਾਂ ਹੋਰ ਬਦਤਰ ਹੋ ਰਹੀਆਂ। ਡਿਸਕਸ਼ਨ ਇਹ ਵੀ ਆ ਕਿ ਟੈਰਿਫ ਲਾ ਦਿੱਤੇ, ਹੋਰ ਟੈਰਿਫ ਲੱਗ ਜਾਣੇ ਦਵਾਈਆਂ ਦੇ ਉੱਤੇ ਜਾਂ ਜਿਹੜੀਆਂ ਬਾਹਰੋਂ ਇਨਗਰੀਡੀਐਂਟ ਆਉਂਦੇ ਉਹਨਾਂ ਦੇ ਉੱਤੇ। ਜੇ ਇਦਾਂ ਦੇ ਟੈਰਿਫ ਲੱਗ ਗਏ ਤਾਂ ਜਿਹੜੀਆਂ ਡਰੱਗ ਦੀਆਂ ਕੀਮਤਾਂ ਨੇ, ਜਿਹੜੀ ਓਜ਼ੈਂਪਿਕ ਵਰਗੀਆਂ ਨੇ ਜਾਂ ਦੂਜੀਆਂ ਨੇ, ਜਾਂ ਜਿਹੜੀ ਉਹਨਾਂ ਦੀ ਇੰਸ਼ੋਰੈਂਸ ਕਾਸਟ ਆ, ਉਹ ਕੁਦਰਤੀ ਤੌਰ ਦੇ ਉੱਤੇ ਵੱਧ ਜਾਣੀ ਹੈ। ਜਿਹੜੀ ਫੈਡਰਲ ਹੈਲਪ ਜਿਹੜੀ A C A premium ਨੂੰ ਜ਼ਿਆਦਾ ਅਫੋਰਡੇਬਲ ਬਣਾਉਂਦੀ ਸੀ, ਅਫੋਰਡੇਬਲ ਕੇਅਰ ਐਕਟ ਦੇ ਤਹਿਤ ਔਰ ਕੋਵਿਡ ਉੱਨੀ ਦੇ ਵਿੱਚ ਸ਼ੁਰੂ ਹੋਈ ਸੀ, ਉਹ ਹੁਣ ਖਤਮ ਹੋ ਰਹੀ ਹੈ। ਜਦੋਂ ਇਹ ਸਬਸਿਡੀਜ਼ ਐਕਸਪਾਇਰ ਹੋ ਗਈਆਂ, ਬਹੁਤ ਸਾਰੇ ਲੋਕਾਂ ਦੇ ਉੱਤੇ ਬੋਝ ਵੱਡਾ ਪੈ ਜਾਣਾ। ਇਹ ਵੀ ਮੰਨਿਆ ਜਾ ਰਿਹਾ ਕਿ ਜਿਹੜੀਆਂ ਸਬਸਿਡੀਜ਼ ਖਤਮ ਹੋਣ ਤੋਂ ਬਾਅਦ ਅੰਦਾਜ਼ਾ ਕੀ ਹੈਗਾ ਕਿ ਲਗਭਗ ਚਾਲੀ ਲੱਖ ਲੋਕ ਜਿਹੜੇ ਆ ਉਹ A C A plan ਛੱਡ ਜਾਣਗੇ ਪਹਿਲੇ ਸਾਲ ਦੇ ਵਿੱਚ ਹੀ, ਕਿਉਂਕਿ ਮਹਿੰਗਾਈ ਬਹੁਤ ਜ਼ਿਆਦਾ ਹੋ ਜਾਣਾ। ਪੋਲੀਟੀਕਲ ਪ੍ਰੈਸ਼ਰ ਵੀ ਆ, ਜਿਹੜੀ ਕੀਮਤ ਇਸ ਵੇਲੇ ਵੱਧ ਰਹੀ ਆ, ਉਹ ਇੱਕ ਬਹੁਤ ਵੱਡਾ ਇਸ਼ੂ ਆ। ਵੀਹ ਸੌ ਛੱਬੀ ਦੀ ਇਲੈਕਸ਼ਨ ਦੇ ਵਿੱਚ ਬਹੁਤ ਸਾਰੇ ਰਿਪਬਲਿਕਨ ਇਸ ਗੱਲ ਤੋਂ ਚਿੰਤਤ ਨੇ ਕਿ ਜੇ ਆਪਾਂ ਹੁਣੀ ਇਹ ਸਬਸਿਡੀਜ਼ ਖਤਮ ਕਰ ਦਿੱਤੀਆਂ, ਅਫੋਰਡੇਬਲ ਅਫੋਰਡੇਬਲ ਕੇਅਰ ਐਕਟ ਦੇ ਤਹਿਤ ਪ੍ਰੀਮੀਅਮ ਵੱਧ ਗਏ, ਲੋਕਾਂ ਦਾ ਇੰਸ਼ੋਰੈਂਸ ਮਹਿੰਗਾ ਹੋ ਗਿਆ, ਵੋਟਾਂ ਨਹੀਂ ਪੈਣੀਆਂ। ਇਸ ਕਰਕੇ ਕਿਸੇ ਨਾ ਕਿਸੇ ਤਰ੍ਹਾਂ ਇਹਨੂੰ ਥੋੜ੍ਹਾ ਜਿਹਾ ਅੱਗੇ ਕਰ ਲਿਆ ਜਾਵੇ। ਪ੍ਰਪੋਜ਼ਲ ਇਹ ਆ, ਜਿਹੜੇ ਮੈਂਬਰ ਨੇ ਹਾਊਸ ਰਿਪਬਲਿਕਨਸ, ਉਹਨਾਂ ਨੇ ਇੱਕ ਬਿੱਲ ਇੰਟਰੋਡਿਊਸ ਕੀਤਾ ਕਿ ਸਬਸਿਡੀਜ਼ ਨੂੰ ਇੱਕ ਹੋਰ ਸਾਲ ਦੇ ਲਈ ਐਕਸਟੈਂਡ ਕਰ ਦਿੱਤਾ ਜਾਵੇ, ਤਾਂ ਕਿ ਜਿਹੜੀ ਸਿੱਧੀ ਪ੍ਰੀਮੀਅਮ ਦੇ ਵਿੱਚ ਵਾਧਾ ਉਹਦੇ ਤੋਂ ਬਚਿਆ ਜਾ ਸਕੇ ਔਰ ਘੱਟੋ ਘੱਟ ਟੈਂਪਰੇਰੀਲੀ ਤੇ ਬਚਿਆ ਜਾ ਸਕੇ, ਅਗਲੀਆਂ ਵੋਟਾਂ ਤੱਕ ਤੇ ਬਚਾਅ ਜਿਹੜਾ ਹੋ ਜਾਵੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਾਫੀ ਵੱਡਾ ਜਿਹੜੀ ਸਮੱਸਿਆ ਅਮਰੀਕਾ ਦੇ ਵਿੱਚ ਆਉਣੀ ਆ ਤੇ ਲੋਕਾਂ ਨੂੰ ਇਹਦਾ ਸਾਹਮਣਾ ਕਰਨਾ ਪੈਣਾ ਹੈ। U S department of justice ਜਾਂ ਡੀਓਜੇ ਜਿਹਨੂੰ ਕਹਿੰਦੇ ਆ, ਇਹਨੇ ਊਬਰ ਤੇ ਕੇਸ ਕੀਤਾ, ਊਬਰ ਨੂੰ ਸੂ ਕੀਤਾ। ਡਿਪਾਰਟਮੈਂਟ ਆਫ ਜਸਟਿਸ ਇਹ ਕਹਿੰਦਾ ਆ ਕਿ ਊਬਰ ਡਿਸਕ੍ਰਿਮੀਨੇਸ਼ਨ ਕਰ ਰਹੀ ਆ ਉਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਜਿਹੜੇ ਡਿਸੇਬਿਲਿਟੀ ਵਾਲੇ ਨੇ ਜਾਂ ਜਿਨ੍ਹਾਂ ਦੀ ਕੋਈ ਸਪੈਸ਼ਲ ਨੀਡਸ ਨੇ। ਊਬਰ ਬਾਰੇ ਆਪਾਂ ਸਾਰੇ ਜਾਣਦੇ ਹਾਂ, ਬਹੁਤ ਵੱਡੀ ਕੰਪਨੀ ਆ ਊਬਰ। ਕੱਲੀ ਰਾਈਡ ਸ਼ੇਅਰਿੰਗ ਹੀ ਨਹੀਂ, ਊਬਰ ਈਟਸ ਤੇ ਹੋਰ ਬੜਾ ਕੁਛ ਇਹਨਾਂ ਦਾ ਕਾਰੋਬਾਰ ਆ। ਊਬਰ ਲਗਭਗ ਦੁਨੀਆ ਦੇ ਸੱਤਰ ਦੇਸ਼ਾਂ 'ਚ ਆਪਰੇਟ ਕਰਦੀ ਆ। ਜਿਹੜੇ ਦਸ ਹਜ਼ਾਰ ਤੋਂ ਜ਼ਿਆਦਾ ਸ਼ਹਿਰ ਆ। ਇਹ ਸਭ ਤੋਂ ਵੱਡੀ ਰਾਈਡ ਸ਼ੇਅਰਿੰਗ ਕੰਪਨੀ ਆ ਇਸ ਵੇਲੇ ਦੁਨੀਆ ਦੇ ਵਿੱਚ। ਇਹ ਪੰਦਰਾਂ ਸਾਲ ਪਹਿਲਾਂ ਇੱਥੇ ਸੈਨ ਫਰਾਂਸਿਸਕੋ ਦੇ ਵਿੱਚ ਊਬਰ ਕੈਬ ਦੇ ਨਾਂ ਨਾਲ ਸ਼ੁਰੂ ਹੋਈ ਸੀ। ਜਿਹੜੀ ਊਬਰ ਕੈਬ ਸੀਗੀ ਕਿ ਜਿਹੜੀਆਂ ਲਗਜ਼ਰੀ ਬਲੈਕ ਕਾਰਾਂ ਨੇ ਰਾਈਡਸ ਦੇ ਲਈ ਉਹ ਮਿਲਦੀਆਂ ਸੀ ਜਿਹੜੀਆਂ, ਉਹ ਫਿਰ ਇਹਨਾਂ ਨੇ ਉਹ ਤੋਂ ਲਗਜ਼ਰੀ ਕਾਰਾਂ ਤੋਂ ਐਕਸਪੈਂਡ ਕਰਕੇ ਇਹਨੂੰ ਜਿਹੜੀ ਰੋਜ਼ਮਰਾ ਵਾਲੀ ਰਾਈਡ ਸ਼ੇਅਰਿੰਗ ਆ ਉਹਦੇ ਵਿੱਚ ਲੈ ਆਂਦਾ ਸੀ। ਊਬਰ ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਸਿਰਫ ਊਬਰ ਦੀਆਂ ਰਾਈਡਾਂ ਹੀ ਨਹੀਂ ਆ, ਇਹ ਊਬਰ ਈਟਸ ਜਿਹੜੀਆਂ ਫੂਡ ਡਿਲੀਵਰੀ ਆ, ਊਬਰ ਫਰੇਟ ਸ਼ਿਪਿੰਗ ਤੇ ਟਰੱਕਿੰਗ ਤੇ ਜਿਹੜੀ ਆਟੋਨੋਮਸ ਕਾਰਾਂ ਵੀ ਹੁਣ ਟੈਸਟ ਕਰ ਰਹੇ ਆ, ਫਲਾਈਂਗ ਟੈਕਸੀ ਦੀ ਵੀ, ਉੜਨ ਵਾਲੀਆਂ ਕਾਰਾਂ ਦੀ ਵੀ ਗੱਲਬਾਤ ਜਿਹੜੀ ਸਾਹਮਣੇ ਆ ਰਹੀ ਆ। ਹੁਣ ਕਈ ਮਿਲੀਅਨ ਲੋਕ ਦੁਨੀਆ ਦੇ ਵਿੱਚ ਊਬਰ ਡਰਾਈਵ ਕਰਦੇ ਆ ਐਜ਼ ਅ ਇੰਡੀਪੈਂਡੈਂਟ ਕੰਟਰੈਕਟਰਸ। ਇਹ ਸਭ ਤੋਂ ਵੱਡੀ ਜਿਹੜੀ ਫੋਰਸ ਆ ਇਸ ਵੇਲੇ ਗਿਗ ਕੰਪਨੀ ਦੇ ਵਿੱਚ ਮੰਨੀ ਜਾਂਦੀ। ਔਰ ਇੱਥੇ ਤੱਕ ਤੁਸੀਂ ਦੇਖ ਲਓ ਵੀ ਜਿਹੜੀ ਟਰਮ ਟੂ ਊਬਰ ਆ ਉਹ ਇੰਨੀ ਜ਼ਿਆਦਾ ਪਪੂਲਰ ਹੋ ਗਈ, ਇੱਕ ਵਰਬ ਬਣ ਗਿਆ ਵੀ ਕਿੰਨੀ ਜ਼ਿਆਦਾ ਲੋਕ ਇਸ ਕੰਪਨੀ ਦੇ ਉੱਤੇ ਡਿਪੈਂਡ ਕਰਦੇ ਆ। ਰੌਲਾ ਕੀ ਆ ਹੁਣ ਇਸ ਕੰਪਨੀ ਦੇ ਨਾਲ? ਡਿਪਾਰਟਮੈਂਟ ਆਫ ਜਸਟਿਸ ਨੇ ਇਹਦੇ ਉੱਤੇ ਕੇਸ ਕਿਉਂ ਕੀਤਾ? ਕੇਸ ਇਸ ਕਰਕੇ ਕੀਤਾ ਵੀ ਜਿਹੜੇ ਡਿਸੇਬਿਲਿਟੀ ਵਾਲੇ ਲੋਕ ਨੇ, ਕੋਈ ਵੀਲ ਚੇਅਰ ਤੇ ਕਿਸੇ ਨੂੰ ਕੋਈ ਸਮੱਸਿਆ ਆਈ, ਉਹਨਾਂ ਨੂੰ ਚੱਕਦੇ ਹੀ ਨਹੀਂ। ਜਿਹੜਾ ਊਬਰ ਡਰਾਈਵਰ ਆ ਆਮ ਤੌਰ ਦੇ ਉੱਤੇ ਉਹ ਰਿਫਿਊਜ਼ ਕਰ ਦਿੰਦੇ ਆ ਉਹਨਾਂ ਰਾਈਡਸ ਨੂੰ ਜਿਹਦੇ ਵਿੱਚ ਸਰਵਿਸ ਐਨੀਮਲਸ ਹੋਣ ਜਾਂ ਅਫੋਰਡੇਬਲ ਵੀਲ ਚੇਅਰਸ ਹੋਣ। ਹੁਣ ਕਈ ਵਾਰੀ ਡਰਾਈਵਰ ਐਕਸਟਰਾ ਚਾਰਜ ਕਰਦੇ ਆ ਵੀ ਕਲੀਨਿੰਗ ਫੀਸ ਲੈ ਲੈਂਦੇ ਆ ਵੀ ਸਰਵਿਸ ਐਨੀਮਲ ਕਿਉਂ ਕਿਹਦੇ ਵਿੱਚ ਗਏ ਆ ਤੇ ਸਾਨੂੰ ਇਹਨੂੰ ਸਾਫ਼ ਕਰਨ ਦੇ ਲਈ ਜਿਹੜੀ ਪੈਸੇ ਲੱਗਦੇ, ਤੁਸੀਂ ਉਹ ਫੀਸ ਦਿਓ। ਕਈ ਵਾਰੀ ਜਿਹੜੀ ਕੈਂਸਲੇਸ਼ਨ ਫੀਸ ਲੱਗ ਜਾਂਦੀ। ਹੁਣ ਰਾਈਡਰ ਜਿਹੜਾ ਆ, ਜਿਹੜਾ ਜਿਹਨੂੰ ਮਨਾ ਕਰ ਦਿੱਤਾ ਗਿਆ ਇਸ ਊਬਰ ਤੋਂ ਵੀ ਤੁਹਾਡੇ ਲਈ ਊਬਰ ਨਹੀਂ ਆ ਸਕਦੀ, ਉਹ ਵੀ ਕੈਂਸਲੇਸ਼ਨ ਫੀਸ ਨਾਲ ਹਿੱਟ ਹੁੰਦਾ। ਮਤਲਬ ਇੱਕ ਤੇ ਉਹਨੂੰ ਚੱਕਿਆ ਨਹੀਂ, ਦੂਜਾ ਉੱਤੋਂ ਕੈਂਸਲੇਸ਼ਨ ਫੀਸ ਉਹਦੇ ਉੱਤੇ ਲਾ ਦਿੱਤੀ ਗਈ। ਡਿਪਾਰਟਮੈਂਟ ਆਫ ਜਸਟਿਸ ਇਹ ਕਹਿੰਦਾ ਆ ਕਿ ਇਹ ਜਿਹੜੀ ਪ੍ਰੈਕਟਿਸ ਆ ਇਹ ਕਹਿ ਲਓ ਕਿ ਜਿਹੜੇ ਅਮਰੀਕਨਸ ਨੇ ਵਿਦ ਡਿਸੇਬਿਲਿਟੀ ਐਕਟ ਜਿਹੜੀ ਹੈਗੀ ਆ ਉਹਨੂੰ ਤੋੜਦੀ ਆ। ਏ ਡੀ ਏ ਆ, ਅਮਰੀਕਨਸ ਵਿਦ ਡਿਸੇਬਿਲਿਟੀ ਐਕਟ, ਉਹਦੀ ਉਲੰਘਣਾ ਆ, ਗਲਤ ਆ ਇਹ। ਲਾਸੂਟ ਦੇ ਵਿੱਚ ਕੀਤਾ ਕੀ ਗਿਆ ਕਿ ਊਬਰ ਨੂੰ ਇਹਨਾਂ ਵਾਇਲੇਸ਼ਨਸ ਤੋਂ ਰੋਕਿਆ ਜਾਵੇ ਤੇ ਇਹਨੂੰ ਇਹਦੇ ਤੇ ਜ਼ੋਰ ਪਾਇਆ ਜਾਵੇ ਕਿ ਆਪਣੀਆਂ ਪਾਲਿਸੀਜ਼ ਦੇ ਵਿੱਚ ਤਬਦੀਲੀ ਕਰੇ। ਸਰਕਾਰ ਇਹ ਕਹਿੰਦੀ ਆ ਕਿ ਜਿਹੜਾ ਜਿਹੜਾ ਡੈਮੇਜ ਹੋਇਆ, ਮਨੀ ਡੈਮੇਜ ਆ, ਜਿਹੜੇ ਅਫੈਕਟਡ ਅਫੈਕਟਡ ਰਾਈਡਰਸ ਨੇ ਉਹਦੇ ਉੱਤੇ ਵੀ ਕੀਤੀ ਜਾਵੇ। ਔਰ ਲਾਸੂਟ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਊਬਰ ਨੂੰ ਵੱਧ ਤੋਂ ਵੱਧ ਜੁਰਮਾਨਾ ਲਾਇਆ ਜਾਵੇ। ਊਬਰ ਨੇ ਹਜੇ ਇਹਦੇ ਉੱਤੇ ਕੋਈ ਜਿਹੜਾ ਆਪਣੀ ਪ੍ਰਤੀਕਿਰਿਆ ਨਹੀਂ ਦਿੱਤੀ, ਪਰ ਇਹ ਮਾਮਲਾ ਬਹੁਤ ਵੱਡਾ ਆ। ਕਾਨੂੰਨ ਦੇ ਤਹਿਤ ਤੁਸੀਂ ਕਿਸੇ ਵੀ ਡਿਸੇਬਿਲਿਟੀ ਵਾਲੇ ਵਿਅਕਤੀ ਨੂੰ ਨਾ ਨਹੀਂ ਕਰ ਸਕਦੇ, ਉਹਨੂੰ ਮਨਾ ਨਹੀਂ ਕਰ ਸਕਦੇ ਕਿ ਤੂੰ ਇਹ ਜਿਹੜੀ ਕਾਰ ਦੇ ਵਿੱਚ, ਇਸ ਰਾਈਡ ਸ਼ੇਅਰਿੰਗ ਦੇ ਵਿੱਚ ਨਹੀਂ ਜਾ ਸਕਦਾ, ਪਰ ਇਹ ਮਨਾ ਕਰ ਰਹੇ ਆ। ਇਸ ਮਾਮਲੇ ਨੂੰ ਲੈ ਕੇ ਕਾਫੀ ਗੰਭੀਰ ਚਰਚਾ ਇਸ ਵੇਲੇ ਹੋ ਰਹੀ ਹੈ ਤੇ ਡਿਪਾਰਟਮੈਂਟ ਆਫ ਜਸਟਿਸ ਨੇ ਕੇਸ ਫਾਈਲ ਕਰ ਦਿੱਤਾ। ਅਗਲੀ ਗੱਲਬਾਤ, ਇੱਕ ਤੇਰਾਂ ਸਾਲਾ ਲੜਕਾ, ਉਹਦੀ ਗ੍ਰਿਫਤਾਰੀ ਕੀਤੀ ਗਈ ਹੈ ਪੀਅਰਸ ਕਾਉਂਟੀ ਦੇ ਵਿੱਚ ਤੇ ਉਹਨੂੰ ਕਸਟਡੀ ਦੇ ਵਿੱਚ ਲਿਆ ਗਿਆ ਆ ਮਾਸ ਸ਼ੂਟਿੰਗ ਥ੍ਰੈਟਸ ਜਿਹੜੇ ਆਨਲਾਈਨ ਕਰਨ ਦੇ ਲਈ। ਪੁਲਿਸ ਨੇ ਕੀ ਦੇਖਿਆ ਕਿ ਜਿਹੜੇ ਇਨਵੈਸਟੀਗੇਟਰਸ ਨੇ, ਉਹਨਾਂ ਨੇ ਇੱਕ ਉਹਦੇ ਘਰ ਦੇ ਵਿੱਚੋਂ ਤੇਈ ਬੰਦੂਕਾਂ, ਬਹੁਤ ਸਾਰੇ ਜਿਹੜੇ ਥ੍ਰੀ ਡੀ ਪ੍ਰਿੰਟਰ ਤੇ ਹੋਰ ਬਹੁਤ ਕੁਝ ਲੱਭਿਆ। ਹੁਣ ਇਸ ਮਾਮਲੇ ਦੇ ਵਿੱਚ ਇਹ ਵੀ ਉਹਨਾਂ ਨੇ ਦੇਖਿਆ ਕਿ ਫਾਇਰਵਰਕਸ ਸੀਗਾ ਉੱਥੇ ਬਹੁਤ ਸਾਰਾ, ਜਿਹੜੇ ਕੁਝ ਡਿਸਟਰਬਿੰਗ ਐਵੀਡੈਂਸ ਸੀਗੇ ਜਿਹੜੇ ਪਿਛਲੇ ਜਿਹੜੇ ਕੁਝ ਸਕੂਲ ਸ਼ੂਟਰ ਸੀ ਉਹਨਾਂ ਦੇ। ਇਹ ਚੀਜ਼ ਬਹੁਤ ਵੱਡੀ ਖਤਰਨਾਕ ਸੀ। ਇਹਨੇ ਨਾ ਧਮਕੀਆਂ ਦਿੱਤੀਆਂ ਸੀ ਵੀ ਮੈਂ ਸਕੂਲ ਦੇ ਵਿੱਚ ਮਾਸ ਸ਼ੂਟਿੰਗ ਕਰ ਦੇਣੀ ਹੈ, ਔਰ ਉਸ ਮਾਸ ਸ਼ੂਟਿੰਗ ਦਾ ਕੀਤੀ ਨਹੀਂ ਸੀ, ਪਰ ਕਿਉਂਕਿ ਇਹਦੀਆਂ ਧਮਕੀਆਂ ਸੀ, ਹੁਣ ਉਹਨੂੰ ਗ੍ਰਿਫਤਾਰ ਉਸ ਮਾਮਲੇ ਦੇ ਵਿੱਚ ਕੀਤਾ ਗਿਆ ਆ। ਔਰ ਇਹਦੀ ਜਿਹੜੀ ਅਬਸੈਸ਼ਨ ਆ ਸ਼ੂਟਰ ਦੀ, ਇਹਨੇ ਜਿਹੜੇ ਕੋਲੰਬੀਆ ਆਪਣੇ ਜਿਹੜੇ ਕਈ ਹੋਰ ਸ਼ੂਟਰ ਸੀਗੇ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਕਾਪੀ ਕਰਦਾ ਸੀ, ਉਹਨਾਂ ਦੇ ਕੱਪੜੇ, ਉਹਨਾਂ ਦਾ ਜਿਹੜਾ ਕਹਿ ਲਓ ਕਿ ਇਹਨੇ ਯੂਵਲਡੀ ਸ਼ੂਟਰ ਨੂੰ ਸਟੱਡੀ ਕੀਤਾ। ਯੂਵਲਡੀ ਸਕੂਟਰ ਸ਼ੂਟਰ ਦੀ ਤੁਸੀਂ ਯਾਦ ਹੋਊਗੀ ਘਟਨਾ। ਇਹਨੇ ਆਪਣੇ ਕਮਰੇ ਨੂੰ ਉਹ ਬੰਦੇ ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਮਾਸ ਕਿਲਿੰਗ ਕੀਤੀਆਂ ਸੀ, ਉਹਦੇ ਉਹਨਾਂ ਦੀਆਂ ਤਸਵੀਰਾਂ ਦੇ ਨਾਲ ਮਤਲਬ ਸਜਾਇਆ ਸੀ। ਇਹ ਵੀ ਜਿਹੜੇ ਚਾਰਜੇਸ ਨੇ ਇਹਦੇ ਉੱਤੇ ਹੁਣ ਲਾਏ ਗਏ ਨੇ, ਜਿਹੜੇ unlawful possession of guns, unlawful possession of fireworks ਤੇ ਜਿਹੜੇ making threat making threats toward a school, ਇਹ ਇਹਦੇ ਉੱਤੇ ਜਿਹੜੇ ਦੋਸ਼ ਉਹ ਆਇਦ ਕੀਤੇ ਗਏ ਆ। ਆਫੀਸਰ ਇਹ ਕਹਿੰਦੇ ਆ ਕਿ ਉਹਨਾਂ ਨੂੰ ਇਹ ਲੱਗਦਾ ਕਿ ਉਹਨਾਂ ਨੇ ਇੱਕ ਬਹੁਤ ਸੀਰੀਅਸ ਮਤਲਬ ਟ੍ਰੈਜੇਡੀ ਨੂੰ ਬਚਾ ਲਿਆ ਇਹਨੂੰ ਫੜਨ ਦੇ ਨਾਲ। ਉਹਨਾਂ ਨੇ ਇਹ ਵੀ ਦੱਸਿਆ ਆ ਕਿ ਜਿਹੜਾ ਮਤਲਬ ਉਹਦੀ ਉਹਨੂੰ ਉੱਥੇ ਜੋ ਜਿਹੜੀ ਆਪਣੇ ਹੈਗੀ ਆ ਜੁਵਨੀਲ ਡਿਟੈਂਸ਼ਨ, ਉਹਦੇ ਵਿੱਚ ਰੱਖਿਆ ਗਿਆ ਆ। ਅਗਲਾ ਸਟੈਪ ਇਹ ਆ ਕਿ ਬਾਈ ਸਤੰਬਰ ਨੂੰ ਇਹਦੀ ਹੁਣ ਸੁਣਵਾਈ ਆ, ਜੱਜ ਡਿਸਾਈਡ ਕਰੂਗਾ ਵੀ ਇਹਨੂੰ ਅੰਦਰ ਰੱਖਣਾ ਆ ਜਾਂ ਇਹਨੂੰ ਛੱਡਣਾ ਆ। ਪੁਲਿਸ ਇਹ ਕਹਿੰਦੀ ਆ ਜਾਂ ਚਿੰਤਾ ਆ ਵੀ ਜੇ ਇਹਨੂੰ ਛੱਡ ਦਿੱਤਾ ਤੇ ਵਾਪਸ ਆ ਕੇ ਫਿਰ ਇਹ ਉਹਨਾਂ ਮਾੜੀਆਂ ਆਦਤਾਂ ਦੇ ਵਿੱਚ ਹੀ ਪੈ ਜਾਊਗਾ। ਮੈਟਰ ਕਿਉਂ ਕਰਦੀ ਹੈ ਇਹ ਚੀਜ਼? ਇਹ ਇਸ ਕਰਕੇ ਵੀ ਦੱਸਦੀ ਆ ਕਿ ਜਿਹੜੇ ਗਨਸ ਦਾ ਐਕਸੈਸ ਕਿੰਨਾ ਈਜ਼ੀ ਆ, ਜਿਹਦੇ ਵਿੱਚ ਥ੍ਰੀ ਡੀ ਪ੍ਰਿੰਟਿੰਗ ਨੇ ਜਾਂ ਆਨਲਾਈਨ ਜਿਹੜੀ ਰੈਡੀਕਲਾਈਜੇਸ਼ਨ ਆ ਉਹ ਕਿਸ ਤਰੀਕੇ ਦੇ ਨਾਲ ਰਿਸਕ ਜਿਹੜਾ ਵਧਾ ਸਕਦੀ ਆ, ਉਹ ਵੀ ਖਾਸ ਕਰ ਬਹੁਤ ਯੰਗ ਟੀਨੇਜਰ ਜਿਵੇਂ ਇਹ ਤੇਰਾਂ ਸਾਲਾਂ ਦਾ ਆ। ਦੂਜਾ ਇਹਦੇ ਨਾਲ ਇੱਕ ਪੱਖ ਹੋਰ ਵੀ ਆ, ਅਮਰੀਕਾ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਮਾਸ ਸ਼ੂਟਿੰਗ ਦੇ ਵਿੱਚ ਵਾਧਾ ਹੋਇਆ। ਮਾਸ ਸ਼ੂਟਿੰਗ ਉਹਨੂੰ ਕਹਿੰਦੇ ਆ ਜਿਹਦੇ ਵਿੱਚ ਚਾਰ ਜਾਂ ਚਾਰ ਤੋਂ ਵੱਧ ਲੋਕਾਂ ਨੂੰ ਗੋਲੀ ਮਾਰੀ ਜਾਂਦੀ ਹੈ। ਪਿਛਲੇ ਦਹਾਕੇ ਦੇ ਵਿੱਚ ਕਈ ਮਤਲਬ ਸੈਂਕੜੇ ਇੱਦਾਂ ਦੀਆਂ ਘਟਨਾਵਾਂ ਰਿਕਾਰਡ ਹੋ ਰਹੀਆਂ। ਜਿਹੜੀਆਂ ਟ੍ਰੈਜਡੀਜ਼ ਹੋਈਆਂ ਸਕੂਲਾਂ ਦੇ ਵਿੱਚ, ਜਿਵੇਂ ਆਪਣੇ ਕੋਲੰਬੀਅਨ ਦੇ ਵਿੱਚ ਹੋਈ ਹੈ, ਸੈਂਡੀ ਹੁੱਕ ਦੇ ਵਿੱਚ, ਪਾਰਕਲੈਂਡ ਦੇ ਵਿੱਚ, ਯੂਵੈਲਡੀ ਦੇ ਵਿੱਚ, ਇਹਨੇ ਪੂਰੀ ਦੁਨੀਆ ਦਾ ਧਿਆਨ ਇੱਧਰਲੇ ਪਾਸੇ ਖਿੱਚਿਆ ਸੀ ਔਰ ਸੇਫਟੀ ਦੇ ਉੱਤੇ ਇੱਕ ਵਾਰੀ ਬਹੁਤ ਵੱਡਾ ਡਿਬੇਟ ਛਿੜਿਆ, ਗਨ ਐਕਸੈਸ ਦੇ ਉੱਤੇ, ਮੈਂਟਲ ਹੈਲਥ ਦੇ ਉੱਤੇ। ਆ ਜਿਹੜੀ ਸ਼ੂਟਿੰਗ ਹੋਈ ਆ, ਟਾਰਗੇਟਡ ਜਿਹੜੀਆਂ ਪੋਲੀਟੀਕਲ ਫਿਗਰਸ ਨੇ, ਅਸੈਸੀਨੇਸ਼ਨ ਅਟੈਂਪਟ ਡੋਨਲਡ ਟਰੰਪ ਦੀ ਹੋਈ ਸੀ ਤੇ ਆ ਹੁਣ ਚਾਰਲੀ ਕਿਰਕ ਦੀ ਹੱਤਿਆ ਹੋਈ ਆ, ਇਹ ਸਾਰੀਆਂ ਦਾ ਸੰਬੰਧ ਕਿਤੇ ਨਾ ਕਿਤੇ ਇਹਦੇ ਨਾਲ ਜੁੜਦਾ ਆ। ਬਹੁਤ ਸਾਰੀਆਂ ਜਿਹੜੀਆਂ ਸ਼ੂਟਿੰਗ ਨੇ ਉਹਦੇ ਵਿੱਚ ਸੈਮੀ ਆਟੋਮੈਟਿਕ ਰਾਈਫਲਸ ਇਨਵੋਲਵ ਨੇ, ਹੈਂਡ ਗਨਸ ਨੇ ਜਾਂ ਕੁਝ ਲੀਗਲੀ ਪਰਚੇਜ਼ ਕੀਤੀਆਂ ਗਈਆਂ ਹੈਗੀਆਂ ਤੇ ਦੂਜੀਆਂ ਜਿਹੜੀਆਂ ਇਲੀਗਲ ਨੇ। ਸੋ ਥ੍ਰੀ ਡੀ ਪ੍ਰਿੰਟਡ ਗਨਸ ਵੀ ਨੇ। ਇੱਕ ਨਵਾਂ ਥ੍ਰੈਟ ਜਿਹੜਾ ਇਸ ਵੇਲੇ ਲੱਗ ਰਿਹਾ, ਜਿਹੜੀਆਂ ਗੋਸਟ ਗਨਸ ਨੇ, ਕਿ ਅਨਟ੍ਰੇਸੇਬਲ ਫਾਇਰ ਆਰਮ ਜਿਹੜੀਆਂ ਆਮ ਤੌਰ ਦੇ ਉੱਤੇ ਥ੍ਰੀ ਡੀ ਪ੍ਰਿੰਟਡ ਹੁੰਦੀਆਂ ਆ, ਜਿਹੜੀਆਂ ਇਦਾਂ ਲੱਗਦੀਆਂ ਕਿ ਜਿਵੇਂ ਇਹ ਇਹਦੇ ਇਸ ਮਾਮਲੇ ਦੇ ਵਿੱਚ ਸੀਗੀਆਂ, ਜਿਹਦੇ ਕੋਲ ਇਹ ਤੇਈ ਗਨਸ ਲੱਭੀਆਂ ਨੇ। ਪਰ ਇੱਕ ਬਹੁਤ ਵੱਡੀ ਟ੍ਰੈਜੇਡੀ ਤੋਂ ਪੁਲਿਸ ਨੇ ਇਸ ਬੱਚੇ ਨੂੰ, ਲੜਕੇ ਨੂੰ ਗ੍ਰਿਫਤਾਰ ਕਰਕੇ ਬਚਾ ਲਿਆ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।